ਲਖਨ ਕੇ ਪੱਡਾ ਤੋਂ ਕਪੂਰਥਲੇ ਆਉਂਦਿਆਂ ਗਰਭਵਤੀ ਔਰਤ ਦੀ ਐਂਬੂਲੈਂਸ ਵਿੱਚ ਹੀ ਡਿਲੀਵਰੀ ਕਰਵਾਉਣੀ ਪਈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਈਐਮਟੀ ਵਿਕਰਾਂਤ ਅਤੇ ਪਾਇਲਟ ਜਤਿੰਦਰਜੀਤ ਸਿੰਘ ਨੇ ਦੱਸਿਆ ਕਿ ਮਰੀਜ਼ਾ ਨੇਹਾ ਪਤਨੀ ਭੂਸ਼ਣ ਸਿੰਘ ਨੂੰ ਜਦ ਉਹ ਲਖਨ ਪੱਡਾ ਤੋਂ ਕਪੂਰਥਲੇ ਲੈ ਕੇ ਆ ਰਹੇ ਸਨ ਕਿ ਰਾਹ ਵਿੱਚ ਮਰੀਜ਼ਾ ਨੇਹਾ ਦੀ ਹਾਲਤ ਖਰਾਬ ਹੁੰਦਿਆਂ ਵੇਖ ਉਸ ਦੀ ਡਿਲੀਵਰੀ ਨੂੰ ਐਂਬੂਲੈਂਸ ਵਿੱਚ ਹੀ ਕਰਵਾਉਣਾ ਪਿਆ, ਜਿਸ ਦੌਰਾਨ ਨੇਹਾ ਨੇ ਬੇਟੇ ਨੂੰ ਜਨਮ ਦਿੱਤਾ। ਮਰੀਜ਼ਾ ਨੇਹਾ ਨੇ ਵੀ ਕਿਹਾ ਕਿ ਐਂਬੂਲੈਂਸ ਦੇ ਡਰਾਈਵਰ ਅਤੇ ਪਾਇਲਟ ਨੇ ਬੜੀ ਸੂਝ-ਬੂਝ ਦੇ ਨਾਲ ਉਸ ਦੀ ਡਿਲੀਵਰੀ ਕਰਵਾਈ ਤੇ ਉਸ ਦੀ ਜਾਨ ਬਚਾਈ, ਜਦਕਿ ਡਾਕਟਰ ਸਿਮੀ ਧਵਨ ਦੇ ਮੁਤਾਬਿਕ ਜੱਚਾ ਤੇ ਬੱਚਾ ਦੋਵੇਂ ਠੀਕ ਹਨ ਤੇ ਦੋਵਾਂ ਦਾ ਇਲਾਜ ਚੱਲ ਰਿਹਾ ਹੈ।
ਨਾਮ ਤੁਹਾਡਾ?
ਮੇਰਾ ਨਾਮ ਨੇਹਾ।
ਇਹ ਤੁਹਾਡਾ ਬੇਬੀ ਜਿਹੜਾ ਆ ਐਂਬੂਲੈਂਸ ਦੇ ਵਿੱਚ ਹੋਇਆ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਨੂੰ ਵਧੀਆ ਲੱਗ ਰਿਹਾ ਵਾ ਤੇ ਮੈਂ ਭਾਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੇਰੀ ਜਾਨ ਬਚਾਤੀ ਤੇ
ਤੇ ਸਟਾਫ ਨੇ ਇੱਥੋਂ ਕਿੱਦਾਂ ਤੁਹਾਨੂੰ ਟਰੀਟਮੈਂਟ ਦਿੱਤਾ?
ਉਹਨਾਂ ਨੇ ਵੀ ਮੇਰਾ ਮਤਲਬ ਬਹੁਤ ਹੈਲਪ ਕੀਤੀ ਸਾਰਿਆਂ ਨੇ ਤੇ ਮੇਰੀ ਆਸ਼ਾ ਵਰਕਰ ਨੇ ਵੀ ਮੇਰੀ ਬਹੁਤ ਹੈਲਪ ਕੀਤੀ। ਹਾਂਜੀ।
ਹਾਂਜੀ ਆਂਟੀ, ਕੀ ਨਾਮ ਜੀ ਤੁਹਾਡਾ?
ਕੁਲਵੰਤ ਕੌਰ।
ਇਹ ਕੀ ਹੋਇਆ ਸੀਗਾ ਬੱਚੇ ਨੂੰ ਔਰ ਕਿਸ ਤਰ੍ਹਾਂ ਹੋਇਆ ਹੈ?
ਇਹ ਘਰੋਂ ਵੀ ਢਿੱਲੀ ਸੀ ਦੀ, ਘਰੋਂ ਹੀ ਦਰਦਾਂ ਲੱਗ ਗਈਆਂ ਸੀ।
ਅੱਛਾ ਜੀ, ਐਂਬੂਲੈਂਸ ਹੋਇਆ?
ਹਾਂਜੀ, ਐਂਬੂਲੈਂਸ 'ਚ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਲਖਨ ਕੇ ਪੱਡੇ।
ਅੱਛਾ ਜੀ।
ਹਾਂਜੀ।
ਇਹ ਐਂਬੂਲੈਂਸ ਵਾਲਾ ਤੁਹਾਨੂੰ ਇੱਥੇ ਪ੍ਰੋਪਰ ਪਹੁੰਚਾ ਕੇ ਗਿਆ?
ਹਾਂਜੀ ਹਾਂਜੀ, ਇੱਥੇ ਦਾਖਲ ਕਰਕੇ ਗਿਆ ਵਾ, ਸਾਰਾ ਕੁਝ ਕਰਕੇ ਗਿਆ ਵਾ।
ਹੂੰ ਹੂੰ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨੇ ਬਹੁਤ ਵਧੀਆ ਕਰ ਦਿੱਤਾ, ਇੱਥੋਂ ਤਾਈਂ ਪਹੁੰਚਾ ਤਾ ਵਾ, ਕੇਸ ਕਰ ਦਿੱਤਾ ਉਹਨੇ ਵਧੀਆ। ਚਲੋ ਸੰਭਾਲ ਲਿਆ ਇਹਨਾਂ ਨੂੰ, ਬੱਚਿਆਂ ਨੂੰ ਵੀ ਗੱਡੀ ਦੇ ਵਿੱਚ ਸੰਭਾਲ ਕੇ ਬਹਿ ਗਏ ਆ।